ਗੁਰੂ ਪਿਆਰੀ ਸਾਧ ਸੰਗਤ ਜੀਓ, ਬਟਾਰੀ ਵਾਲੇ ਕਵੀਸ਼ਰੀ ਜਥੇ ਵੱਲੋਂ ਬੁਲਾਈ ਅਦਬ ਪਿਆਰ ਸਹਿਤ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਸੋਢੀ ਸੁਲਤਾਨ ਮੀਰੀ ਪੀਰੀ ਦੇ ਪਾਤਸ਼ਾਹ ਅਕਾਲ ਤਖਤ ਸਾਹਿਬ ਦੇ ਰਚਨਹਾਰੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਢਾਡੀ ਕਲਾ ਨੂੰ ਗੁਰ ਇਤਿਹਾਸ, ਸਿੱਖ ਇਤਿਹਾਸ ਦੇ ਵਿੱਚ ਲੈ ਕੇ ਆਂਦਾ ਤੇ ਨੀਲੇ ਦੇ ਸਾਹੋ ਅਸਵਾਰ ਕਲਗੀਧਰ ਪਾਤਸ਼ਾਹ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਵੀਸ਼ਰੀ ਕਲਾ ਨੂੰ ਕੌਮ ਦੇ ਅੰਦਰ, ਧਰਮ ਦੇ ਅੰਦਰ ਲੈ ਕੇ ਆਂਦਾ ਤੇ ਵਕਤ ਦਰ ਵਕਤ ਮਰਦਾਂ ਯੋਧਿਆਂ ਸੂਰਮਿਆਂ ਦੇ ਇਤਿਹਾਸ ਕੌਮ ਦੇ ਨਾਲ ਇਹ ਗੁਣੀਜਨ ਸਾਂਝੇ ਕਰਦੇ ਆਏ। ਪਰ ਇੱਕ ਸਮਾਂ ਸੀ ਜਦੋਂ ਕਵੀਸ਼ਰੀ ਕਲਾ ਦਾ ਮਾਲਵੇ ਦੇ ਵਿੱਚ ਜਨਮ ਹੋਇਆ। ਉਹ ਲੋਕ ਜਿਨ੍ਹਾਂ ਨੇ ਮਾਲਵੇ ਦੇ ਅੰਦਰ ਕਵੀਸ਼ਰੀ ਕਲਾ ਨੂੰ ਜਥਿਆਂ ਦੇ ਰੂਪ ਦੇ ਵਿੱਚ ਜੁਆਨ ਕੀਤਾ, ਅੱਜ ਉਹ ਗੁੰਮਨਾਮੀ ਦੀ ਦੁਨੀਆ ਦੇ ਵਿੱਚ ਚਲੇ ਗਏ ਤੇ ਇਸ ਮਾਲਵੇ ਵਿੱਚ ਜੰਮੀ ਹੋਈ ਕਵੀਸ਼ਰੀ ਨੂੰ ਮਾਝੇ ਵਾਲੇ ਵਿਆਹ ਕੇ ਲੈ ਗਏ। ਅੱਜ ਉੱਥੇ ਬੜੇ ਚੜ੍ਹਦੀ ਕਲਾ ਵਾਲੇ ਨਾਮਵਰ ਜਥੇ ਨੇ। ਸੋ ਗੁਰੂ ਦੀ ਅਪਾਰ ਕਿਰਪਾ ਤੇ ਤੁਹਾਡੀਆਂ ਸੰਗਤ ਦੀਆਂ ਅਸੀਸਾਂ ਦੁਆਵਾਂ ਦਾ ਸਦਕਾ ਅਸੀਂ ਤੁਹਾਡੇ ਚਰਨਾਂ ਦੇ ਸੇਵਕ ਇੱਕ ਉਪਰਾਲਾ ਕਰਨ ਜਾ ਰਹੇ ਹਾਂ, ਕਿਉਂਕਿ ਸਿੱਖ ਕੌਮ ਚੜ੍ਹਦੀ ਕਲਾ ਵਾਲੀ ਹੋ ਸਕਦੀ ਹੈ ਜੇ ਸਾਡੇ ਕੋਲੇ ਸਰਹੰਦ ਦੀਆਂ ਨੀਹਾਂ ਵਾਲਾ ਬਚਪਨ ਹੋਵੇ, ਜੇ ਸਾਡੇ ਕੋਲੇ ਚਮਕੌਰ ਦੀ ਗੜ੍ਹੀ ਵਾਲੀ ਜਵਾਨੀ ਹੋਏ ਤੇ ਸਾਡੇ ਕੋਲੇ ਠੰਡੇ ਬੁਰਜ ਵਾਲੀ ਬਜ਼ੁਰਗੀ ਹੋਏ। ਪਰ ਅਫਸੋਸ ਹੈ ਕਿ ਅੱਜ ਸਾਡੀ ਕੌਮ ਦੀ ਸਾਰੀ ਨਹੀਂ ਪਰ ਬਹੁਤਾ ਬਚਪਨ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਦੇ ਵਿੱਚ ਬਿਜ਼ੀ ਹੈ। ਅੱਜ ਸਾਡੀ ਬਹੁਤੀ ਜਵਾਨੀ ਨਸ਼ਿਆਂ ਵਿਸ਼ਿਆਂ ਦੇ ਵਿੱਚ, ਬਿਊਟੀ ਪਾਰਲਰਾਂ, ਨਾਈਆਂ ਦੀਆਂ ਦੁਕਾਨਾਂ ਦੇ ਕੁੰਡੇ ਖੜਕਾਉਣ ਦੇ ਵਿੱਚ ਵਿਅਸਤ ਹੈ ਤੇ ਅੱਜ ਸਾਡੀ ਬਹੁਤੀ ਬਜ਼ੁਰਗੀ ਸਾਧਾਂ ਦੇ ਡੇਰਿਆਂ ਤੇ ਚੌਂਕੀਆਂ ਭਰਨ ਦੇ ਵਿੱਚ ਲੱਗੀ ਹੋਈ ਹੈ। ਆਓ, ਇੱਕ ਉਪਰਾਲਾ ਹੈ ਕਿ ਮਾਲਵੇ ਦੇ ਉਹ ਕਵੀਸ਼ਰ ਜਿਨ੍ਹਾਂ ਨੇ ਕਦੇ ਆਪਣੇ ਸਮੇਂ ਦੇ ਅੰਦਰ ਕੌਮ ਦੀ, ਪੰਥ ਦੀ, ਇਤਿਹਾਸ ਦੇ ਨਾਲ ਸੇਵਾ ਕੀਤੀ ਹੈ, ਅੱਜ ਗੁੰਮਨਾਮੀ ਦੀ ਦੁਨੀਆ ਦੇ ਵਿੱਚ ਨੇ, ਉਹਨਾਂ ਨੂੰ ਤੁਹਾਡੇ ਸਨਮੁਖ ਕੀਤਾ ਜਾਏ। ਸੋ ਬੇਨਤੀ ਹੈ ਕਿ ਜਿਸ ਵੀ ਪਿੰਡ ਦੇ ਵਿੱਚ ਤੁਹਾਡੀ ਕਿਸੇ ਰਿਸ਼ਤੇਦਾਰੀ ਦੇ ਵਿੱਚ, ਤੁਹਾਡੀ ਜਾਣ ਪਹਿਚਾਣ ਦੇ ਵਿੱਚ ਕੋਈ ਵੀ ਕਵੀਸ਼ਰ ਜਨ ਹਨ, ਸਾਡਾ ਇਸ ਵੀਡੀਓ ਦੀ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ ਹੈ, ਸਾਡੇ ਨਾਲ ਰਾਬਤਾ ਕਰਕੇ ਉਹਨਾਂ ਦੇ ਨਾਲ ਸਾਡਾ ਸੰਪਰਕ ਸਾਧ ਦਿਓ। ਅਸੀਂ ਆਪ ਚੱਲ ਕੇ ਜਾ ਕੇ ਉਹਨਾਂ ਦੀ ਮੁਲਾਕਾਤ ਸੰਗਤਾਂ ਦੇ ਨਾਲ ਕਰਵਾਵਾਂਗੇ, ਜਿਹਦੇ ਦੋ ਫਾਇਦੇ ਹੋਣਗੇ। ਇੱਕ, ਕੌਮ ਵੱਲੋਂ ਉਹਨਾਂ ਨੂੰ ਸਜਦਾ ਤੇ ਪ੍ਰਣਾਮ ਹੋਏਗਾ ਤੇ ਦੂਸਰੇ, ਸਾਡੀ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਕਵੀਸ਼ਰੀ ਤੋਂ ਦੂਰ ਜਾ ਚੁੱਕੀ ਹੈ, ਉਹ ਉਹਨਾਂ ਦੇ ਇਤਿਹਾਸ ਨੂੰ ਸੁਣ ਕੇ ਦੁਬਾਰਾ ਤੋਂ ਕਵੀਸ਼ਰੀ ਦੇ ਨਾਲ ਜੁੜੇਗੀ, ਕਵੀਸ਼ਰੀ ਦੇ ਗੁਣ, ਕਵੀਸ਼ਰੀ ਦੇ ਫਾਇਦੇ ਤੇ ਕਵੀਸ਼ਰੀ ਦੇ ਅੰਦਰ ਮਿਲਣ ਵਾਲੀਆਂ ਅਸੀਸਾਂ ਤੋਂ ਜਾਣੂ ਹੋਏਗੀ। ਤੇ ਇਸ ਤੋਂ ਬਾਅਦ ਜਿਹੜੇ ਵੀ ਨੌਜਵਾਨ ਜਾਂ ਬੱਚੇ ਕਵੀਸ਼ਰੀ ਦੇ ਨਾਲ ਜੁੜੇ ਹੋਏ ਨੇ, ਉਹ ਆਪਣੀਆਂ ਵੀਡੀਓ, ਆਪਣੀਆਂ ਕਵਿਤਾਵਾਂ ਸੰਗਤ ਦੇ ਨਾਲ ਸਾਂਝਾ ਕਰਨੀਆਂ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕੋਈ ਵੀ ਪੰਥ ਦਰਦੀ, ਕੌਮ ਦੇ ਹਿਤੈਸ਼ੀ, ਕੋਈ ਗੁਰਮਤਿ ਵਿਦਿਆਲਿਆ ਚਲਾਉਂਦੇ ਨੇ, ਉਹਨਾਂ ਕੋਲੋਂ ਕਵੀਸ਼ਰੀ ਦੇ ਜੱਥੇ ਨੇ, ਉਹ ਵੀ ਸਾਡੇ ਨਾਲ ਸੰਪਰਕ ਸਾਧ ਸਕਦੇ ਨੇ। ਅਸੀਂ ਆਪ ਉਹਨਾਂ ਦੇ ਕੋਲ ਪਹੁੰਚਾਂਗੇ। ਔਰ ਇਹ ਜਿਹੜੀ ਸਾਰੀ ਸੇਵਾ ਹੈ, ਇਹਦੇ ਵਿੱਚ ਨਾ ਆਉਣ ਜਾਣ ਦਾ ਕੋਈ ਤੇਲ ਲਿਆ ਜਾਏਗਾ, ਨਾ ਕੋਈ ਕਿਰਾਇਆ ਹੋਏਗਾ ਤੇ ਨਾ ਕੋਈ ਮਾਇਆ ਲਈ ਜਾਵੇਗੀ। ਇਹ ਗੁਰੂ ਦੀ ਕਿਰਪਾ ਤੇ ਤੁਹਾਡੀਆਂ ਅਸੀਸਾਂ ਦਾ ਸਦਕਾ, ਕਿਉਂਕਿ ਇਸ ਕਵੀਸ਼ਰੀ ਨੇ ਜਿਤਨਾ ਕੁ ਬਟਾਰੀ ਵਾਲੇ ਜਥੇ ਨੂੰ ਮਾਣ ਤੇ ਮਾਇਆ ਝੋਲੀ ਪਾਈ ਹੈ, ਤਾਂ ਉਮਰ ਉਸ ਕੌਮ ਦੇ ਰਿਣੀ ਰਹਾਂਗੇ। ਤੇ ਇੱਕ ਨਿਗੂਣਾ ਜਿਹਾ ਛੋਟਾ ਜਿਹਾ ਉਪਰਾਲਾ ਹੈ ਕੌਮ ਦੇ ਅੰਦਰ, ਇਸ ਤੁਹਾਡੀਆਂ ਅਸੀਸਾਂ ਤੇ ਦੁਆਵਾਂ ਦਾ ਸਦਕਾ ਹੀ ਸ਼ੁਰੂ ਹੋਏਗਾ। ਤੇ ਇੱਕ ਬੇਨਤੀ ਹੈ ਕਿ YouTube ਦੇ ਉੱਪਰ ਆਪਣਾ ਭਾਈ ਮਨਜੀਤ ਸਿੰਘ ਬਟਾਰੀ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰ ਲੈਣਾ, ਔਰ Facebook ਦੇ ਉੱਪਰ ਭਾਈ ਮਨਜੀਤ ਸਿੰਘ ਬਟਾਰੀ ਆਪਣਾ ਪੇਜ ਹੈ, ਉਹਨੂੰ ਫਾਲੋ ਕਰ ਲੈਣਾ, ਤਾਂ ਕਿ ਇਹ ਸਾਰੀਆਂ ਸੇਵਾਵਾਂ ਤੁਹਾਡੇ ਤੱਕ ਪਹੁੰਚਣ। ਤੇ ਅੰਤ ਦੇ ਵਿੱਚ ਸਮੁੱਚੇ ਮਾਲਵੇ ਦੇ ਅੰਦਰ ਕੋਈ ਵੀ ਗੁਰਸਿੱਖ ਵੀਰ, ਕੋਈ ਵੀ ਪੰਜਾਬੀ ਵੀਰ ਜਿਹੜਾ ਕਿਰਤ ਦੇ ਨਾਲ ਜੁੜਿਆ ਹੋਇਆ ਹੈ, ਉਹ ਕਿਸੇ ਖੋਖੇ ਦੇ ਰੂਪ ਦੇ ਵਿੱਚ, ਕਿਸੇ ਰੇਹੜੀ ਦੇ ਰੂਪ ਦੇ ਵਿੱਚ, ਕਿਸੇ ਪੱਲੀ ਵਿਛਾ ਕੇ ਆਪਣੀ ਕਿਰਤ ਕਰਦਾ ਹੈ ਤੇ ਉਹਨੂੰ ਲੱਗਦਾ ਹੈ ਜੇ ਉਹਦੀ ਵੀਡੀਓ ਸੰਗਤ ਨਾਲ ਸਾਂਝੀ ਕੀਤੀ ਜਾਏ ਉਹਨੂੰ ਕੋਈ ਆਰਥਿਕ ਮਦਦ ਮਿਲ ਸਕਦੀ ਹੈ, ਉਹ ਵੀਰ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸ਼ਰਤ ਹੈ ਕਿ ਪੰਜਾਬੀ ਜਾਂ ਗੁਰਸਿੱਖ ਹੋਣਾ ਚਾਹੀਦਾ ਹੈ, ਉਹ ਵੀ ਨਿਸ਼ਕਾਮ ਸੇਵਾ ਨਿਭਾਈ ਜਾਏਗੀ, ਉਸ ਵੀਰ ਦੇ ਕੋਲੋਂ ਵੀ ਕੋਈ ਮਾਇਆ ਨਹੀਂ ਲਈ ਜਾਏਗੀ। ਸੋ ਜਿੱਥੇ ਗੁਰੂ ਪਾਤਸ਼ਾਹ ਜੀ ਤੋਂ ਅਰਦਾਸ ਬੇਨਤੀ ਕਰਕੇ ਅੱਜ ਦਾ ਇਹ ਉਪਰਾਲਾ ਸ਼ੁਰੂ ਕਰਨ ਲੱਗੇ ਹਾਂ, ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਿਰ ਤੇ ਹੱਥ ਰੱਖਿਓ, ਅਸੀਸ ਦਿਓ ਤੇ ਜਿਤਨੇ ਕੁ ਰੂਹਾਂ ਨੂੰ ਤੁਹਾਡੇ ਰੂਬਰੂ ਕਰਾਂਗੇ ਉਹਨਾਂ ਨੂੰ ਸੁਣ ਕੇ ਤੁਹਾਨੂੰ ਚੈਨ ਮਿਲੇਗਾ, ਸਕੂਨ ਮਿਲੇਗਾ, ਆਨੰਦ ਆਏਗਾ ਤੇ ਤੁਸੀਂ ਗੁਰਬਾਣੀ ਤੇ ਗੁਰ ਇਤਿਹਾਸ ਨਾਲ ਜੁੜੋਗੇ। ਸਾਡੇ ਦੋਨੋਂ ਹੀ ਜਿਹੜੇ ਚੈਨਲ ਤੇ ਪੇਜ ਨੇ ਉਹਨਾਂ ਨੂੰ ਸਬਸਕ੍ਰਾਈਬ ਤੇ ਫਾਲੋ ਕਰ ਲੈਣਾ, ਸਾਨੂੰ ਅਸੀਸ ਦੇਣੀ, ਅਸੀਂ ਕੌਮ ਦੀਆਂ ਆਸਾਂ ਤੇ ਪੂਰੇ ਉਤਰ ਸਕੀਏ। ਹੋਈਆਂ ਗਲਤੀਆਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।